ਮਹਿਤਾਬ ਖਹਿਰਾ ਜੀ, ਤੁਸੀਂ ਅੱਜ ਪਿੰਡ ਡਸਕਾ ਪਹੁੰਚੇ ਹੋ ਤੇ ਹਲਕਾ ਦਿੜ੍ਹਬੇ ਦੇ ਕਈ ਪਿੰਡਾਂ ਦੇ ਵਿੱਚ ਜਾਣੀ ਅੱਜ ਦੌਰਾ ਕਰੋਗੇ, ਕਿਵੇਂ ਦਾ ਸਾਥ ਮਿਲ ਰਿਹਾ ਜੀ ਲੋਕਾਂ ਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦਿੜ੍ਹਬੇ ਹਲਕੇ ਵਿੱਚ ਤਕਰੀਬਨ ਮੇਰਾ ਖਿਆਲ 12 ਜਾਂ 13 ਮੀਟਿੰਗਾਂ ਕਰਾਂਗੇ ਤੇ ਸਾਡੀ ਚੌਥੀ ਪੰਜਵੀਂ ਮੀਟਿੰਗ ਹੈ। ਮੈਨੂੰ ਔਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਅਸਲ ਵਿੱਚ ਗੱਲ ਕੀ ਹੈ ਕਿ ਅੱਜ ਸੰਗਰੂਰ ਦੇ ਲੋਕਾਂ ਨੇ ਦੇਖਿਆ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਲੋਕ ਹਿੱਤ ਦੇ ਕੰਮ ਕਰਦੇ ਨੇ, ਪੰਜਾਬ, ਪੰਜਾਬੀਅਤ ਔਰ ਖਾਸ ਕਰਕੇ ਸਿੱਖਾਂ ਦੀ ਲੜਾਈ ਲੜਦੇ ਆ। ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਅੱਜ ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਮੈਨੂੰ ਆਸ ਹੈ ਕਿ ਸਾਰੇ ਸਾਡੇ ਜਿਹੜੇ ਲੋਕ ਨੇ, ਇਹ ਸਾਡਾ ਸਾਥ ਜ਼ਰੂਰ ਦੇਣਗੇ ਜੀ।
ਕਾਲੇ ਕਾਨੂੰਨ ਐਨਐਸਏ, ਯੂਏਪੀਏ ਤੇ ਤੁਸੀਂ ਬੋਲ ਰਹੇ ਸੀਗੇ ਸਪੀਚ ਦੇ ਵਿੱਚ, ਜਾਣੀ ਸਿੱਖ ਪੰਥ ਤੁਹਾਡੇ ਨਾਲ ਜਾਣੀ ਇਹਨਾਂ ਗੱਲਾਂ ਨਾਲ ਖੜਾ ਗਾ ਸੁਖਪਾਲ ਸਿੰਘ ਖਹਿਰਾ ਨਾਲ, ਕੀ ਕਹੋਗੇ ਜੀ?
ਦੇਖੋ, ਇਹ ਜਿਹੜੀ ਐਨਐਸਏ ਤੇ ਯੂਏਪੀਏ ਦੇ ਖਿਲਾਫ ਮੇਰੇ ਪਿਤਾ ਜੀ ਨੇ ਇੱਕ ਮੁਹਿੰਮ ਛੇੜੀ ਸੀ, ਇਹ ਇਸ ਲਈ ਸੀ ਕਿਉਂਕਿ ਮੇਰੇ ਦਾਦਾ ਜੀ ਸਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜੀ ਪੰਜਾਬ ਦੇ ਸਿੱਖਿਆ ਮੰਤਰੀ ਰਹੇ ਨੇ। ਇਹ ਇਸ ਐਨਐਸਏ ਦੇ ਕਾਨੂੰਨ ਦੇ ਵਿੱਚ ਇਹ ਤਕਰੀਬਨ 9.5 ਸਾਲ ਮੇਰੇ ਦਾਦਾ ਜੀ ਨੇ ਆਪ ਜੇਲ੍ਹ ਕੱਟੀ ਹੈ। ਸੋ ਜਿਸ ਪਰਿਵਾਰ ਦੇ ਮੈਂਬਰਾਂ ਨੇ, ਸਦੱਸਿਆਂ ਨੇ ਆਪ ਜੇਲ੍ਹ ਕੱਟੀ ਹੁੰਦੀ ਕਾਲੇ ਕਾਨੂੰਨਾਂ ਵਿੱਚ, ਤੇ ਮੇਰੇ ਪਿਤਾ ਜੀ ਜਦ ਛੋਟੇ ਹੁੰਦੇ ਸੀ, ਮੈਨੂੰ ਮੇਰਾ ਖਿਆਲ ਉਹਨੇ ਪਬਲਿਕਲੀ ਵੀ ਕਿਹਾ ਕਿ ਜਦ ਮੇਰੀ ਉਮਰ ਤਕਰੀਬਨ 9 ਸਾਲ ਸੀ ਤੇ ਮੈਂ ਆਪਣੇ ਪਿਤਾ ਜੀ ਨੂੰ ਜੇਲ੍ਹ 'ਚ ਮਿਲਣ ਜਾਂਦਾ ਸੀ। ਸੋ ਮੇਰੇ ਪਿਤਾ ਸਰਦਾਰ ਸੁਖਪਾਲ ਸਿੰਘ ਖਹਿਰਾ ਇਸ ਦਰਦ ਨੂੰ ਸਮਝਦੇ ਨੇ ਜਿਹੜਾ ਅੱਜ ਸ਼ਾਇਦ ਆਪਣੇ ਪੰਜਾਬ ਦੇ ਨੌਜਵਾਨਾਂ ਨਾਲ ਹੋ ਰਿਹਾ। ਇਸ ਕਰਕੇ ਮੇਰੇ ਪਿਤਾ ਹਮੇਸ਼ਾ ਇਸ ਕਾਲੇ ਕਾਨੂੰਨ ਦੇ ਖਿਲਾਫ ਬੋਲਦੇ ਨੇ।